ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਰਜਿਸਟਰੀ ਤੋਂ ਐਨਓਸੀ ਖਤਮ ਕਰਨ ਦੇ ਨਿਯਮ ਅੱਜ ਹੋਣਗੇ ਫਾਈਨਲ, ਸੀਐਮ ਮਾਨ ਨੇ ਸੱਦੀ ਹਾਈ ਲੈਵਲ ਦੀ ਮੀਟਿੰਗ। ਸੀਐਮ ਮਾਨ ਗਿਆਰਾਂ ਫਰਵਰੀ ਦਿਨ ਗੋਇੰਦਵਾਲ ਥਰਮਲ ਪਲਾਂਟ ਕਰਨਗੇ ਲੋਕਾਂ ਨੂੰ ਸਮਰਪਿਤ। ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ ਥਰਮਲ ਪਲਾਂਟ। ਤਿੰਨ ਦਿਨ ਪਹਿਲਾਂ ਡੀਐਸਪੀ ਬਣੇ ਹਾਕੀ ਖਿਡਾਰੀ ਵਰੁਣ ਤੇ ਨਾਬਾਲਗ ਨਾਲ ਰੇਪ ਕਰਨ ਦੇ ਲੱਗੇ ਇਲਜ਼ਾਮ, ਪਰਚਾ ਹੋਇਆ ਦਰਜ। ਪੰਜਾਬੀਆਂ ਨੇ ਪਿਛਲੇ ਦਸ ਮਹੀਨਿਆਂ 'ਚ ਤਿਹੱਤਰ ਸੌ ਸੱਤਰ ਕਰੋੜ ਦੀ ਪੀ ਲਈ ਸ਼ਰਾਬ, ਸਰਕਾਰ ਨੇ ਜਾਰੀ ਕੀਤੇ ਹੈਰਾਨ ਕਰਨ ਵਾਲੇ ਆંકੜੇ। ਅੱਤਵਾਦੀ ਲਖਬੀਰ ਲੰਡਾ ਤੇ ਹਰਵਿੰਦਰ ਰਿੰਦਾ ਦੇ ਤਿੰਨ ਸਾਥੀ Punjab ਪੁਲਿਸ ਨੇ ਕੀਤੇ ਗ੍ਰਿਫਤਾਰ। ਇੱਕ ਆਰਡੀਐਕਸ ਕੇਸ 'ਚ ਨਾਮਜ਼ਦ ਮੁਲਜ਼ਮਾਂ ਕੋਲੋਂ ਦੋ ਪਿਸਤੌਲ ਅਤੇ ਦਸ ਕਾਰਤੂਸ ਵੀ ਕੀਤੇ ਬਰਾਮਦ। ਆਪ ਵਿਧਾਇਕ ਸ਼ੀਤਲ ਅੰਗੁਰਾਲ, ਭਰਾ ਰਾਜਨ ਅੰਗੁਰਾਲ ਅਤੇ ਪ੍ਰਦੀਪ ਖੁੱਲਰ ਸਮੇਤ ਬਾਰਾਂ ਲੋਕਾਂ ਨੂੰ ਅਦਾਲਤ ਨੇ ਕੀਤਾ ਬਰੀ। ਦੋ ਹਜ਼ਾਰ ਸਤਾਰਾਂ 'ਚ ਦਰਜ ਹੋਇਆ ਇਸ ਮਾਮਲਾ। ਫਾਇਰ ਬ੍ਰਿਗੇਡ ਦੇ ਫਿਜ਼ੀਕਲ ਟੈਸਟ ਲਈ ਸੀਐਮ ਮਾਨ ਦਾ ਵੱਡਾ ਐਲਾਨ, ਮੁੰਡੇ ਕੁੜੀਆਂ ਲਈ ਬਣਾਏ ਜਾਣਗੇ ਵੱਖ-ਵੱਖ ਨਿਯਮ। ਖਾਕੀ ਤੇ ਫੇਰ ਲੱਗਿਆ ਦਾਗ, ਦੋ ਲੱਖ ਰੁਪਏ ਬਣ ਗਿਆ ਸੀ ਬਿੱਲ। ਦਰਜੀ ਨੇ ਪੈਸੇ ਮੰਗੇ ਤਾਂ ਪੁਲਿਸ ਮੁਲਾਜ਼ਮਾਂ ਨੇ ਦਰਜ ਕੀਤਾ ਅਫੀਮ ਤਸਕਰੀ ਦਾ ਕੇਸ। ਦਿੱਲੀ 'ਚ ਤੇਰਾਂ ਨੂੰ ਮੁੜ ਪਵੇਗੀ ਕਿਸਾਨ ਅੰਦੋਲਨ ਦੀ ਗੂੰਜ। ਕਿਸਾਨਾਂ ਨੇ ਮਜ਼ਦੂਰਾਂ ਦੀਆਂ ਮੰਗਾਂ ਲਈ ਸੈਂਕੜੇ ਜਥੇਬੰਦੀਆਂ ਇੱਕ ਮੰਚ ਤੇ ਹੋਇਆ ਇਕੱਠੀਆਂ। ਇੱਕ ਮਹੀਨੇ 'ਚ ਦੋ ਲੱਖ ਪਿੰਡਾਂ ਤੱਕ ਪਹੁੰਚੇਗੀ ਭਾਜਪਾ। ਬਾਰਾਂ ਤੋਂ ਨੱਡਾ ਕਰਨਗੇ ਭਾਜਪਾ ਕਿਸਾਨ ਮੋਰਚਾ ਦੀ ਪਿੰਡ ਪਰਿਕਰਮਾ ਯਾਤਰਾ ਦੀ ਸ਼ੁਰੂਆਤ। ਅੰਮ੍ਰਿਤਸਰ ਤੋਂ ਦਿੱਲੀ ਅਜੇ ਹੈ ਦੂਰ, ਹਵਾ 'ਚ ਲਟਕਿਆ ਸਕਾਈ ਬੱਸ ਚਲਾਉਣ ਦਾ ਪ੍ਰੋਜੈਕਟ, ਉੱਚ ਅਧਿਕਾਰੀਆਂ ਨੂੰ ਇਲਮ ਤੱਕ ਨਹੀਂ। ਸਰਕਾਰ ਦੀ ਸਖਤੀ ਤੇ ਗੂਗਲ ਦਾ ਐਕਸ਼ਨ, ਪਲੇ ਸਟੋਰ ਤੋਂ ਹਟਾਏ ਬਾਈ ਸੌ ਧੋਖਾਧੜੀ ਵਾਲੇ ਲੋਨ ਐਪਸ। ਦਸ ਸਾਲ ਦੀ ਜੇਲ੍ਹ, ਇੱਕ ਕਰੋੜ ਰੁਪਏ ਦਾ ਜੁਰਮਾਨਾ। ਸਰਕਾਰੀ ਭਰਤੀ ਪ੍ਰੀਖਿਆਵਾਂ ਵਿੱਚ ਪੇਪਰ ਲੀਕ ਤੇ ਨਕੇਲ ਕੱਸਣ ਲਈ ਲੋਕ ਸਭਾ 'ਚ ਪਾਸ ਹੋਇਆ ਬਿੱਲ। Aam Aadmi Party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਵੱਡੀ ਰਾਹਤ, ਕੋਰਟ ਨੇ ਸੱਤ ਸਾਲ ਪੁਰਾਣੇ ਮਾਮਲੇ 'ਚ ਸਮਨ ਰੱਦ ਕਰਨ ਦੇ ਦਿੱਤੇ ਹੁਕਮ। ਸੰਸਦ ਤੋਂ ਬਾਅਦ ਹੁਣ ਕੇਂਦਰ ਗ੍ਰਹਿ ਮੰਤਰਾਲੇ ਦੇ ਦਫ਼ਤਰ 'ਚ ਘੁਸਪੈਠ ਕਰਨ ਦੀ ਕੋਸ਼ਿਸ਼, ਸੁਰੱਖਿਆ ਕਰਮੀਆਂ ਨੇ ਮੁਲਜ਼ਮ ਨੂੰ ਕੀਤਾ ਕਾਬੂ। ਅੰਡਰ ਉੱਨੀ ਕ੍ਰਿਕਟ ਵਰਲਡ ਕੱਪ, ਦੱਖਣੀ ਅਫਰੀਕਾ ਨੂੰ ਹਰਾ ਕੇ ਫਾਈਨਲ 'ਚ ਪਹੁੰਚੀ ਟੀਮ ਇੰਡੀਆ। ਭਾਰਤ ਲਈ ਮਾਣ ਵਾਲੀ ਗੱਲ, ਆਸਟ੍ਰੇਲੀਆ 'ਚ ਪਹਿਲੀ ਵਾਰ ਭਾਰਤ ਵੰਸ਼ੀ ਸੈਨੇਟਰ ਵਰੁਣ ਘੋਸ਼ ਨੇ ਭਗਵਤ ਗੀਤਾ ਤੇ ਹੱਥ ਰੱਖ ਕੇ ਚੁੱਕੀ ਸਹੁੰ। ਈਰਾਨ ਜਾਣ ਦੀ ਇੱਛਾ ਰੱਖਣ ਵਾਲੇ ਭਾਰਤੀਆਂ ਲਈ ਵੱਡੀ ਖਬਰ, ਹੁਣ ਬਿਨਾਂ ਵੀਜ਼ੇ ਦੇ ਮਿਲੇਗੀ ਐਂਟਰੀ। ਨਵੇਂ ਨਿਯਮ ਤਹਿਤ ਪੰਦਰਾਂ ਦਿਨਾਂ ਬਿਨਾਂ ਵੀਜ਼ੇ ਦੇ ਈਰਾਨ ਵਿੱਚ ਰਹਿ ਸਕਦੇ ਹੋ। ਅਮਰੀਕਾ 'ਚ ਨਹੀਂ ਰੁਕ ਰਹੇ ਭਾਰਤੀਆਂ ਤੇ ਹਮਲੇ, ਹੁਣ ਸ਼ਿਕਾਗੋ 'ਚ ਸਟੂਡੈਂਟ ਤੇ ਹੋਇਆ ਬੁਰੀ ਤਰ੍ਹਾਂ ਅਟੈਕ। ਕੈਨੇਡਾ 'ਚ ਪ੍ਰਵਾਸੀ ਭਾਰਤੀਆਂ ਦਾ ਸ਼ਰਮਨਾਕ ਕਾਰਾ, ਗੁਰਦੁਆਰਿਆਂ ਤੇ ਮੰਦਰਾਂ ਦੇ ਗੋਲਕ ਤੋੜ ਕੇ ਡਾਲਰ ਚੋਰੀ ਕਰਦੇ ਪੁਲਿਸ ਨੇ ਕੀਤਾ ਕਾਬੂ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.